ਉੱਘੇ ਭਾਰਤੀ ਕਾਰੋਬਾਰੀ Anand Mahindra ਨੇ ਲਾਸ ਏਂਜਲਸ ਦੇ ਜੰਗਲੀ ਇਲਾਕੇ ਵਿੱਚ ਫੈਲੀ ਅੱਗ ਦੇ ਪੀੜਤਾਂ ਨੂੰ ਮੁਫਤ ਭੋਜਨ ਮੁਹੱਈਆ ਕਰਵਾਉਣ ਦੇ ਨਿਰਸਵਾਰਥ ਯਤਨਾਂ ਲਈ ਸੰਯੁਕਤ ਰਾਸ਼ਟਰ ਸੰਬੰਧਿਤ ਮਾਨਵਤਾਵਾਦੀ ਸਮੂਹ ਯੂਨਾਈਟਿਡ ਸਿੱਖਸ ਦੀ ਪ੍ਰਸ਼ੰਸਾ ਕੀਤੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਵੀਡੀਓ ਸਾਂਝਾ ਕਰਦੇ ਹੋਏ ਉਹਨਾਂ ਨੇ ਉਹਨਾਂ ਦੇ ਕੰਮਾਂ ਨੂੰ ਉਹਨਾਂ ਦੀ ਅਮੀਰ ਵਿਰਾਸਤ ਦਾ ਤੱਤ ਕਿਹਾ ਅਤੇ ਉਹਨਾਂ ਨੂੰ ਸੰਡੇ Salute ਕੀਤਾ ਹੈ। ਯੂਨਾਈਟਿਡ ਸਿੱਖਸ ਨੇ ਇੱਕ ਦਿਨ ਵਿੱਚ ਤੇਰਾਂ ਸੌ ਤੋਂ ਵੱਧ ਲੋਕਾਂ ਨੂੰ ਖਾਣਾ ਪਰੋਸਿਆ, ਨਾਲ ਹੀ ਸਫਾਈ ਕਿੱਟਾਂ ਅਤੇ ਜ਼ਰੂਰੀ ਚੀਜ਼ਾਂ ਵੀ ਵੰਡੀਆਂ ਹਨ, ਜਦੋਂ ਕਿ ਜੰਗਲ ਦੀ ਅੱਗ ਤੇ ਕਾਬੂ ਪਾ ਲਿਆ ਗਿਆ ਹੈ, ਰਿਕਵਰੀ ਦੇ ਯਤਨ ਜਾਰੀ ਹਨ। ਜਨਵਰੀ ਦੋ ਹਜ਼ਾਰ ਪੱਚੀ ਦੇ ਸ਼ੁਰੂ ਵਿੱਚ ਅਮਰੀਕਾ ਦੇ ਲਾਸ ਏਂਜਲਸ ਵਿੱਚ ਫੈਲੀ ਵਿਨਾਸ਼ਕਾਰੀ ਜੰਗਲੀ ਅੱਗ ਹੁਣ ਪੂਰੀ ਤਰ੍ਹਾਂ ਬੇਸ਼ੱਕ ਕਾਬੂ ਹੇਠ ਹੈ, ਪਰ ਇਸ ਨੇ ਭਾਰੀ ਨੁਕਸਾਨ ਕੀਤਾ ਸੀ। ਹਾਲਾਂਕਿ ਇਸ ਤੋਂ ਬਾਅਦ ਦਾ ਨਤੀਜਾ ਹਜ਼ਾਰਾਂ ਵਿਸਥਾਪਿਤ ਵਸਨੀਕਾਂ ਲਈ ਮਹੱਤਵਪੂਰਨ ਚੁਣੌਤੀਆਂ ਪੈਦਾ ਕਰ ਰਿਹਾ ਹੈ। ਇਸ ਦੌਰਾਨ ਭਾਰਤੀ ਕਾਰੋਬਾਰੀ Anand Mahindra ਨੇ ਲਾਸ ਏਂਜਲਸ ਦੇ ਜੰਗਲੀ ਇਲਾਕੇ ਦੇ ਵਿਨਾਸ਼ਕਾਰੀ ਹਾਲਾਤਾਂ ਦੌਰਾਨ ਰਾਹਤ ਕਾਰਜਾਂ ਲਈ ਸੰਯੁਕਤ ਰਾਸ਼ਟਰ ਸੰਬੰਧਿਤ ਮਾਨਵਤਾਵਾਦੀ ਸਮੂਹ ਯੂਨਾਈਟਿਡ ਸਿੱਖਸ ਦਾ ਧੰਨਵਾਦ ਕੀਤਾ ਹੈ। ਸੰਸਥਾ ਸਰਗਰਮੀ ਨਾਲ ਤਬਾਹੀ ਤੋਂ ਪ੍ਰਭਾਵਿਤ ਲੋਕਾਂ ਨੂੰ ਮੁਫਤ ਭੋਜਨ ਅਤੇ ਜ਼ਰੂਰੀ ਸਪਲਾਈ ਪ੍ਰਦਾਨ ਕਰ ਰਹੀ ਹੈ। ਭੋਜਨ ਪਰੋਸ ਰਹੇ ਵਲੰਟੀਅਰ ਦੀ ਇੱਕ ਵੀਡੀਓ ਨੂੰ ਸਾਂਝਾ ਕਰਦੇ ਹੋਏ ਮਹਿੰਦਰਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਲਾਸ ਐਂਜਲਸ ਵਿੱਚ ਹਾਲ ਹੀ ਵਿੱਚ ਲੱਗੀ ਅੱਗ ਦੌਰਾਨ ਯੂਨਾਈਟਿਡ ਸਿੱਖਸ ਨੇ ਇਹਨਾਂ ਚੰਗੇ ਸਮਾਰੀਟਨ ਨੇ ਆਪਣੇ ਸੱਭਿਆਚਾਰ ਦਾ ਸਾਰ ਵਿਖਾਇਆ। ਐਤਵਾਰ ਨੂੰ ਉਹਨਾਂ ਦੀ ਕਮਿਊਨਿਟੀਜ਼ ਨੂੰ ਸਪੋਰਟ ਕਰਦੇ ਹੋਏ ਉਸ ਦੀ ਪੋਸਟ ਨੇ ਤੇਜ਼ੀ ਨਾਲ ਧਿਆਨ ਖਿੱਚਿਆ ਹੈ। ਸੋਸ਼ਲ ਮੀਡੀਆ ਨੇ ਸਿੱਖ ਭਾਈਚਾਰੇ ਦੀ ਸੇਵਾ ਪ੍ਰਤੀ ਵਚਨਬੱਧਤਾ ਦੀ ਪ੍ਰਸ਼ੰਸਾ ਕੀਤੀ ਹੈ। ਇੱਕ ਯੂਜ਼ਰ ਨੇ ਜਵਾਬ ਦਿੱਤਾ ਕਿ ਸੱਚੀ ਬਹਾਦਰੀ ਦੂਜਿਆਂ ਦੀ ਸੇਵਾ ਵਿੱਚ ਪਾਈ ਜਾਂਦੀ ਹੈ। ਯੂਨਾਈਟਿਡ ਸਿੱਖਸ ਨਿਰਸਵਾਰਥ ਸੇਵਾ ਦੀ ਭਾਵਨਾ ਨੂੰ ਦਰਸਾਉਂਦਾ ਹੈ, ਜਦੋਂ ਕਿ ਇਹ ਸਭ ਤੋਂ ਮਹੱਤਵਪੂਰਨ ਹੁੰਦਾ ਹੈ। ਇੱਕ ਹੋਰ ਨੇ ਲਿਖਿਆ, ਜਦੋਂ ਦੁਨੀਆ ਸੜਦੀ ਹੈ, ਕੁਝ ਸਿਰਫ ਵੇਖਦੇ ਹਨ, ਪਰ ਇਹ ਕਥਾਵਾਂ ਭੋਜਨ ਅਤੇ ਉਮੀਦ ਲੈ ਕੇ ਆਉਂਦੀਆਂ ਹਨ। ਬਹੁਤ ਪਿਆਰ। ਜਿਵੇਂ ਕਿ ਦੱਖਣੀ ਕੈਲੀਫੋਰਨੀਆ ਵਿੱਚ ਜੰਗਲ ਦੀ ਅੱਗ ਨੇ ਤਬਾਹੀ ਮਚਾਈ ਸੀ, ਯੂਨਾਈਟਿਡ ਸਿੱਖਸ ਆਪਣੀ ਲੰਗਰ ਸਮੇਤ ਹੋਰ ਲੋੜਾਂ ਪਹੁੰਚਾਉਣ ਦੀ ਪਹਿਲਕਦਮੀ ਦੁਆਰਾ ਸਭ ਦਾ ਧਿਆਨ ਖਿੱਚ ਰਿਹਾ ਹੈ। ਐਨ ਬੀ ਸੀ ਦੇ ਅਨੁਸਾਰ ਸਮੂਹ ਨੇ ਪਿਛਲੇ ਐਤਵਾਰ ਨੂੰ ਤੇਰਾਂ ਸੌ ਤੋਂ ਵੱਧ ਲੋਕਾਂ ਨੂੰ ਭੋਜਨ ਪਰੋਸਿਆ ਅਤੇ ਲਗਾਤਾਰ ਨਿਰੰਤਰ ਇਹ ਸੇਵਾ ਜਾਰੀ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।